ਪੌਂਗ ਡੈਮ ਦੀ ਕਪੈਸਿਟੀ ਹੈ 1390 ਫੁੱਟ ਦੀ, ਉਹ ਤੇ 1394 ਤੱਕ ਪਾਣੀ ਕਿਵੇਂ ਚਲਾ ਗਿਆ? ਤਾਂ ਉਹਨੇ ਪਾਣੀ ਛੱਡ ਕੇ ਡੁਬੋਇਆ, ਨਹੀਂ ਉਹ ਡੈਮ ਟੁੱਟਦਾ। ਪੰਜਾਬ ਨੂੰ ਕੇਂਦਰ ਨੇ ਵੀ, ਪੰਜਾਬ ਸਰਕਾਰ ਨੇ ਵੀ, BBMB ਨੇ ਇਹ ਡੁਬੋਇਆ। BBMB ਦਾ ਜਿਹੜਾ ਚੇਅਰਮੈਨ ਹੈ ਮਿਸਟਰ ਮਨੋਜ ਤ੍ਰਿਪਾਠੀ, ਉਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਇਹ ਕਹਿ ਕੇ ਕਿ ਪੰਜਾਬ ਨੇ ਪਾਣੀ ਨਹੀਂ ਛੱਡਣ ਦਿੱਤਾ, ਨਹੀਂ ਪਾਣੀ ਦਾ ਪੱਧਰ ਨਹੀਂ ਵਧਣਾ ਸੀ।
ਕੇਂਦਰੀ ਮੰਤਰੀ ਇੱਥੇ ਆਉਂਦੇ ਨੇ, ਉਹ ਕਹਿੰਦੇ ਗੈਰ ਕਾਨੂੰਨੀ ਮਾਈਨਿੰਗ ਹੋਈ, ਉਸ ਕਰਕੇ ਹੜ੍ਹ ਆਏ, ਇੰਨਾ ਨੁਕਸਾਨ ਉਸ ਕਰਕੇ ਹੋਇਆ।
ਸ਼ਿਵਰਾਜ ਚੌਹਾਨ ਇਹ ਕਹਿ ਗਿਆ ਵੀ ਇਹ ਮੈਨ ਮੇਡ ਨੇ, ਭਗਵੰਤ ਮਾਨ ਇਹਨਾਂ ਦਾ ਹੱਥ ਠੋਕਾ ਬੰਦਾ। ਉਦੋਂ ਤਾਂ ਬੁਲਡੋਜ਼ਰ ਫੇਰਦਾ ਸੀ, ਹਰੇਕ ਦੇ ਗੋਲੀ ਮਾਰ ਦਿੰਦਾ ਸੀ। ਹੁਣ ਉਹਦਾ ਬੁਲਡੋਜ਼ਰ ਕਿੱਥੇ ਗਿਆ ਵੀ ਜਿਹੜੇ ਪਾਣੀ ਦੇ ਰਸਤੇ ਰੋਕੇ ਹੋਏ ਨੇ ਕੁਦਰਤੀ ਵਹਾਅ ਦੇ, ਉੱਥੇ ਬੁਲਡੋਜ਼ਰ ਫੇਰਦੇ ਨਾ। ਭਗਵੰਤ ਮਾਨ ਕਹਿੰਦਾ ਮੈਂ ਚੌਪਰ ਦਿੱਤਾ, ਇੱਕ ਚੌਪਰ ਨਾਲ ਬੰਦੇ ਨਿਕਲ ਆਉਣਗੇ। ਬਾਜਵਾ ਕਹਿੰਦਾ ਮੈਂ ਇੱਕ ਗੱਡੀ ਜੀ ਦੇ ਤਾਂ ਉਹ ਤਾਂ ਕਹਿੰਦਾ ਅਸੀਂ ਜੀ AI ਨਾਲ ਦੇਖ ਲੈਂਦੇ ਹਾਂ, ਅਸੀਂ ਦੂਰੋਂ ਬਾਜ ਨੂੰ ਪਛਾਣ ਲੈਂਦੇ ਹਾਂ, ਅਸੀਂ ਤਾਂ ਕੀੜੀ ਵੀ ਦੇਖ ਲੈਂਦੇ ਹਾਂ। ਹੁਣ ਹਾਂ, ਬੰਦੇ ਨਹੀਂ ਦਿਖਦੇ।
ਉਹ ਹਾਲਾਂਕਿ ਇਹਨਾਂ ਨੂੰ ਧੂੰਆਂ ਤਾਂ ਦਿਖ ਜਾਂਦਾ।
ਨਰਿੰਦਰ ਗੋਇਲ ਨੇ ਤੁਸੀਂ ਕਿਹਾ ਵੀ ਕਿਹਾ ਜੀ ਸਾਨੂੰ ਤਾਂ ਇੱਥੇ ਹੜ੍ਹ ਆਉਣਗੇ ਨਹੀਂ, ਅਸੀਂ ਬੜਾ ਪ੍ਰਬੰਧ ਕਰਿਆ ਹੈ। ਇਹ ਸਰਕਾਰ ਸਭ ਤੋਂ ਮਾੜੀ ਸਰਕਾਰ ਹੈ, ਇਹਨਾਂ ਗੱਲਾਂ 'ਚ ਪਾਡੀਆਂ ਮਾਰਦੀ ਹੈ, ਗੱਪ ਮਾਰਦੀ ਹੈ, ਗਪੌੜੀ ਵੀ ਕਈ ਇਹਨਾਂ ਨੂੰ ਕਹਿੰਦੇ ਨੇ।